ਦੁੱਧ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਤਿੰਨੇ ਸੂਈਆਂ ਸਵਾਈਆਂ, ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਨਾ ਬਾਬੇ ਸ਼ਹੀਦਾਂ ਦੀ ਇੰਨੀ ਕਿਰਪਾ ਜੇ, ਵਧੀਆ ਮਹਾਰਾਜ ਦੀ ਕਿਰਪਾ ਬਣੀ ਜੇ।
ਚਲੋ ਕਿਰਪਾ ਹੀ ਬਣਾਈ ਰੱਖੇ ਬਾਬਾ ਦੀਪ ਸਿੰਘ।
ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
9816965751।
ਠੀਕ ਆ ਜੀ ਬਾਈ।
ਚੜ੍ਹਦਾ ਲਹਿੰਦਾ ਪੰਜਾਬ।
ਠੀਕ ਆ, ਠੀਕ ਆ। ਲਓ ਜੀ, ਆ ਚੈੱਕ ਕਰ ਸਕਦੇ, ਬਹੁਤ ਹੀ ਸ਼ੌਂਕ ਨਾਲ ਬਾਈ ਨੇ ਬਣਾਇਆ। ਤੇ ਬਾਈ ਆ ਝੋਟੀ ਬਾਰੇ ਦੱਸਿਓ।
ਤੇ ਬਾਕੀ ਬੇਨਤੀ ਭਾਈ ਜੀ ਆਪਣੀ ਇਹ ਆ, ਸੂਈ ਆ ਆਪਣੀ ਦੋ ਡੰਗ ਚੋਣ, ਆਪਣੀ ਤਿੰਨ ਡੰਗ ਚੋਣ।
ਅੱਛਾ ਜੀ। ਹਾਂਜੀ।
ਆਨਲਾਈਨ ਜਾਊਗੀ, ਥਣਾਂ ਦੀ ਭੂਰ ਛੰਟੇ ਦੀ ਕੋਈ ਦੁੱਧ ਪਾ ਤੇ ਪਤਾ ਫਰਕ ਪੈ ਜੇ ਭਾਜੀ, ਉਹਦੀ ਮੈਂ ਗਰੰਟੀ ਦੇ ਸਕਦਾ।
ਅੱਛਾ ਜੀ।
ਹਨਾ, ਆਹ ਸੂਈ ਆ, ਇਹ ਕਿਸੇ ਦੇ ਘਰ ਜਾ ਕੇ, ਸਾਡੇ ਘਰ ਪਹਾੜੇ ਦੇ ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦੀ ਆਪਾਂ ਪਹਿਲੋਂ ਗੱਲਾਂ ਸਾਰੀਆਂ ਭਾਜੀ, ਜਿਹੜੀ ਆਪਾਂ ਕਿਸੇ ਨੂੰ ਕੱਲ ਨੂੰ ਮਾੜੀ ਚੰਗੀ ਕਹਿਣੀ ਆ, ਉਹ ਆਪਾਂ ਫੋਨ ਦੇ ਵਿੱਚ ਸਭ ਕੁਝ ਵੀਡੀਓ ਆਉਣ ਡਈ ਆ, ਕੱਲ ਨੂੰ ਮਾੜੀ ਚੰਗੀ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਬਿਲਕੁਲ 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 ਜੀ। ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ, ਸਭ ਕੁਝ ਠੀਕ ਹੈ, ਠੀਕ ਹੈ ਜੀ।
ਦੁੱਧ ਪਾ ਤੇ ਪਾ ਦਾ ਫਰਕ ਪੈਂਦਾ ਹਰ ਗੱਲ ਭਾਜੀ। ਹਾਂ, ਇਹ ਭਾਈ ਪਰਸੋਂ ਸੂਈ ਜੇ, ਕੱਟੀ ਮਗਰ ਜੇ।
ਬਾਈ ਦੱਸੋ ਝੋਟੀ ਬਾਰੇ। ਅੱਛਾ ਜੀ। ਠੀਕ ਹੈ ਜੀ।
ਦੇਖੋ 9 ਕਿਲੋ ਬੋਲਾ ਉਹ ਲੀਟਰ ਮਾਰ ਕੇ
ਲਓ ਜੀ, 9 ਲੀਟਰ ਜਿਹੜਾ ਬੋਲਾ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਇਹਦੇ ਸਾਰੇ ਕਾਲੇ ਆ।
ਪਿੱਛੇ ਆ ਜਾ।
ਬਾਕੀ ਖੋਲ ਕੇ ਵਿਖਾਉਂਦੇ ਹੁਣ ਆਪਾਂ ਤੁਹਾਨੂੰ।
ਆਹ ਕੱਟੀ ਜੇ ਮਗਰ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਫੀਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ। ਕਰੋ ਜੀ ਚੈੱਕ। ਸੂਆ ਭਾਜੀ?
ਹਾਂਜੀ, ਸੂਆ ਵੀ ਜੀ ਦੂਜਾ ਝੋਟੀ ਸੂਈ ਜੇ।
ਸੂਆ। ਠੀਕ ਹੈ, ਠੀਕ ਹੈ।
ਇਹ ਵੀਰ ਜੀ ਆਪਾਂ ਗਰੰਟੀ ਨਾਲ ਝੋਟੀ ਦਵਾਂਗੇ, ਗਰੰਟੀ ਦੇ ਨਾਲ, ਭਾਵੇਂ ਸਾਡੇ ਕੋਲ ਲਿਖਤੀ ਰੂਪ ਚ ਕੋਈ ਲੈ ਲੈ ਛਡਾਉਣ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
14-15 ਕਿਲੋ ਦੀ ਗਰੰਟੀ ਆਪਾਂ ਦਵਾਂਗੇ ਲਿਖ ਕੇ, ਜਿੱਧਰ ਝੋਟੀ ਮੈਲੇ ਚੱਲ ਪਈ।
ਅੱਛਾ ਜੀ। ਠੀਕ ਹੈ। ਲਓ ਜੀ, 14-15 ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਹਾਂ,
ਤੇ ਪਿੱਛੇ ਫੀਮੇਲ ਕਾਫ ਆ, ਉਹ ਵੀ ਐਨ ਜੈਡ ਬਲੈਕ ਆ ਗਿਆ ਵਾ।
ਇਹ ਮਾੜਾ ਬੱਚਾ ਵੀ ਲਾ ਕੇ ਦੇ ਭਾਈ।
ਠੀਕ ਆ, ਠੀਕ ਆ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਛੱਡ ਵੀਰ, ਬੱਚਾ ਛੱਡ, ਛੱਡ ਦੇ, ਛੱਡ ਦੇ।
ਆ ਵੇਖੋ,
ਲੈ ਸੱਤੇ, ਬਾਲਟੀ ਲਿਆ ਪੁੱਤ ਓਏ।
ਪਰਾਂ ਕਰ ਮਾਰੀਏ, ਲੈ ਲੈ ਇੱਧਰ।
ਲਓ ਜੀ, ਇਹ ਵੀ ਆਪਾਂ ਲਾਈਵ ਤੁਹਾਨੂੰ ਧਾਰਾਂ
ਧਿਆਨ ਨਾਲ।
ਉਮਾ ਇੱਧਰ ਜਾ ਜੇ।
ਚਵਾਈ ਤੇ ਪਸਮਾ ਇਹਦਾ ਲਾਈਵ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ।
ਆਹ ਮੇਰੇ ਬੈਗ ਸਮਾਨ ਯਾਰ।
ਰੈਗੂਲਰ ਚੱਲਣਾ ਕੰਮ।
ਇੱਕ ਰੰਗ ਕਾਲੀ ਭਾਜੀ, ਪੂਛ ਤੱਕ ਵੇਲੋ ਇੱਕ ਕੋਈ ਚਿੱਟਾ ਵਾਲ ਕਰ ਜੇ, ਮੈਂ ਤਾਂ ਵੀ ਦੇ ਦੂੰਗਾ।
ਨਹੀਂ, ਜੈਡ ਬਲੈਕ ਪਿਓਰ ਪੂਛ ਤੱਕ ਜਿਹੜੇ ਆਪਾਂ ਪਹਿਲਾਂ ਹੀ ਕਹਿ ਤਾ ਵਾ ਬਾਈ, ਜੈਡ ਬਲੈਕ ਆ।
ਤੇ ਝੋਟੀ ਭਾਜੀ ਗਰੰਟੀ ਦੀ ਆਈ ਬੰਦਿਆਂ ਕੋ, ਗਰੰਟੀ ਦੀ ਆਈ,
ਅੱਛਾ ਜੀ।
ਖੜੀ।
14 ਕਿਲੋ ਦੁੱਧ ਦੀ ਗਰੰਟੀ ਜਿੱਦਣ ਝੋਟੀ ਮੈਲੇ ਤੇ ਆ ਗਈ।
ਅੱਛਾ ਜੀ।
ਹਾਂ, ਇਹਦੀ ਹੁਣ ਵੀ ਝੋਟੀ ਦੀ 1.5 ਕਿਲੋ ਤੋਂ ਵੱਧ 2 ਕਿਲੋ ਦੇ ਗਾੜ ਹੀ ਗਾੜ ਇਹਦੀ।
ਠੀਕ ਹੈ, ਠੀਕ ਹੈ। ਅੱਛਾ ਜੀ, ਇਸ ਟਾਈਮ ਹੀ
ਹਾਂ, 3 ਕਿਲੋ ਘਰ ਵਾਲੇ ਗਾੜ ਆਂਦੇ ਸੀ, ਚੋਂਦੀ ਗਾੜ ਹੋਊਗੀ 3 ਕਿਲੋ ਸੱਜੇ ਜਦੋਂ ਦੁੱਧ ਤੇ ਆ ਗਈ ਜਿੱਦਣ।
ਦੁੱਧ ਤੇ ਆ ਗਈ ਜਿੱਦਾਂ।
ਹਾਂ
ਠੀਕ ਆ। ਲਓ ਜੀ, 3 ਲੀਟਰ ਜਿਹੜਾ ਗਾੜ ਹੀ ਗਾੜ ਆ ਇਹਦੇ ਅੱਗੇ। ਬਾਕੀ ਉਹ ਵੀ ਪਹਿਲੇ ਸੂਏ ਦਾ, ਹੁਣ ਦੂਜੇ ਸੂਏ ਚੱਲਣ ਦੀ ਆ ਕਰਮ ਵਾਲੀ। ਕੋਈ ਚੰਗੀ ਸਾਂਭ ਕਰੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਵਾ।
ਭਾਈ, ਸਾਹਮਣੇ ਦੁੱਧ 14 ਕਿਲੋ ਦੇ, ਜੇ ਆਪਾਂ ਕਹਦੇ ਤੂੜੀ ਸੁੱਕੀ ਪਾ ਕੇ ਆਟਾ ਪਾ ਦਈਏ, ਉਹ 'ਚ ਨਹੀਂ ਮਖਿੰਦਾ।
ਅੱਛਾ ਜੀ। ਬਿਲਕੁਲ ਬਿਲਕੁਲ ਜੀ।
ਸਾਰੇ ਥਾਂ ਮੂੰਹ ਪਾ ਯਾਰ।
ਥੋੜੀ ਖਿਲਾਰ ਦਿਆ ਕਰੋ ਫਿਰ ਜਦੋਂ ਬੱਚਾ ਬੰਨਾ ਬੱਚਾ ਪਤਾ ਭਈ ਹੈ ਨਾ।
ਹੂੰ।
ਨਹੀਂ ਟੋਕੇ ਲਾਓ। ਚਲੋ ਬੰਦ ਹੋ ਬਾਈ ਜੀ।
ਇਹ ਗਾੜੀ ਬੰਨ, ਗਾੜੀ ਬੰਨ ਕੋਈ ਨਹੀਂ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ। ਥਣਾਂ ਦਾ ਪਸਮਾ ਜਿਹੜਾ ਬਹੁਤ ਹੀ ਚੰਗਾ ਬੰਨਿਆ ਕਰਮ ਵਾਲੀ ਨੇ।
ਉਹ ਪਸਮ ਦਾ ਖੁੱਲ ਕੇ ਰਾ।
ਓ ਵਾਹਿਗੁਰੂ।
ਠੀਕ ਹੈ ਜੀ।
ਉਹ ਪਸਮ ਤਾਂ ਪੂਰੀ ਖੋਲ ਆ। ਫੋਨ ਲਿਆਓ, ਫੋਨ ਲਿਆਓ ਪਸਮਾਂ ਦੇ ਲਾਗੇ।
ਕੋਈ ਨਹੀਂ, ਕੋਈ ਨੀ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਪਸਮਾ ਜਿਹੜਾ ਬਹੁਤ ਹੀ ਚੰਗਾ ਹੈ ਨਾ, ਚੱਲੇ ਕੜਮਾ ਪਸਮਾ ਵਾ। ਤੇ ਬਾਕੀ ਧਾਰਾਂ ਧੁਰਾਂ ਮਾਰ ਕੇ
ਠੀਕ ਹੈ ਵੀਰ ਜੀ।
ਠੀਕ ਹੈ।
ਦੀਆਂ ਲਾਈਵ ਹੀ ਦਿਖਾ ਦਿੰਦੇ ਆ। ਲਓ ਜੀ, ਅਗਲੇ ਥਾਂ ਦੇ ਚਵਾਈ ਜੇ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਜਿਹੜੀਆਂ ਸਾਫ਼ ਧਾਰਾਂ ਐਨ ਗੋਲ ਧਾਰ ਆ।
ਮਗਰਲੇ ਥਾਣੇ ਆ। ਪੂਰੀ।
ਸਾਰੀ ਸਾਰੀ ਚੋਂ ਸਾਰੀ ਚੋਣੀ ਜੇ।
ਹਾਂਜੀ।
ਚੋ ਦੋ ਫਿਰ।
ਇੱਧਰ ਆ ਜਾ। ਹੌਲੀ।
ਆਹ ਲਓ ਵੀਰ ਜੀ ਕਾਰਡ।
ਠੀਕ ਹੈ ਜੀ। ਲਓ ਜੀ, ਆ ਮਗਰਲੇ ਥਾਂ ਤੇ ਚਵਾਈ ਜੇ, ਬਿਲਕੁਲ ਇਹ ਵੀ ਸਾਫ਼ ਧਾਰ ਆ। ਐਨ ਮੋਟਰ ਵਾਲਾ ਹੀ ਹਿਸਾਬ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਛੱਡ ਦੇ ਬੱਚੇ ਨੂੰ।
ਹਾਂਜੀ।
ਬੱਚੇ ਨੂੰ ਛੱਡ ਦਈਏ।
ਆ ਛੱਡ ਦੇ ਬੱਚਾ ਇਹਦਾ। ਆ ਲਓ ਵੀਰ ਜੀ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ।
ਆਇਓ ਅਗਲੇ ਥਾਂ ਜੋ ਦੁੱਧ ਫਾਈ ਵੀ ਛੱਡਦਾ ਮੈਂ ਤੇਰੇ ਬੱਚੇ ਨੂੰ।
ਕੋਈ ਨੀ ਕੋਈ।
ਠੀਕ ਹੈ, ਠੀਕ ਹੈ ਜੀ।
ਮੇਰੇ ਘਰ ਵੀਰ ਜੀ 9 ਕਿਲੋ ਨੇ 8 ਕਿਲੋ ਪਾਣੀ ਦਾ ਠੰਡਾ ਦੁੱਧ, ਭਾਵੇਂ 4 ਡੰਗ ਬੋਲਾ ਬਣੂ ਤੇ ਲੈ ਜੇ, ਤੇ ਬੋਲਾ ਨਾ ਬਣੂ ਤੇ ਨਾ ਕਰੇ।
ਅੱਛਾ ਜੀ।
ਜੇ ਬੋਲੀ ਬੰਦੀ ਉਹ ਤੇ ਲੈ ਜੇ, ਨਹੀਂ ਰਹਿਣ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਚਾ ਦੁੱਧ ਜੇ ਮੜਾਏ ਉਹ ਕਹਿੰਦੀ ਯਾਰ।
ਬਾਈ ਜੀ, ਮੁੱਲ ਇਹਦਾ ਫਿਰ?
ਲੈ ਜਾ ਵੀਰ, ਲੈ ਜਾ, ਦੁੱਧ ਲੈ ਜਾ।
ਇਹਦਾ ਮੁੱਲ ਵੀਰ ਜੀ 95,000 ਰੁਪਈਆ ਕਰਦਾ ਜੀ।
ਅੱਛਾ ਜੀ।
ਦੇਣੀ ਮੈਂ 93,000 ਦੀ ਜੀ।
ਅੱਛਾ ਜੀ।
2000 ਰੁਪਈਆ ਛੋਟ ਕਰਦਾ ਜੀ।
ਠੀਕ ਹੈ। ਲਓ ਜੀ, 93,000 ਦੀ ਬਿਲਕੁਲ।
92,000 ਦੀ ਯਾਰ ਦੇ।
ਭਾਜੀ ਹਾਂ ਨਾ ਹੀ ਪੂਰੇ 90,000 ਦੀ ਝੋਟੀ ਦੇਣੀ ਜੇ,
ਠੀਕ ਜੀ।
ਅੱਛਾ ਜੀ।
ਜਿੱਚੋਂ 200 ਰੁਪਈਏ ਛੋਟ ਹੋਣਾ ਬਸ।
ਠੀਕ ਹੈ, ਠੀਕ ਹੈ, ਠੀਕ ਹੈ,
ਮੇਰਾ ਵੀ ਕੋਈ 85 86 87 ਦਾ ਫੋਨ ਭਾਵੇਂ ਨਾ ਹੀ ਕਰੇ ਮੇਰਾ ਭਰਾ।
ਠੀਕ ਹੈ, ਠੀਕ ਹੈ। ਲਓ ਜੀ, ਇਹ ਨੰਬਰ ਹੈ ਬਿਲਕੁਲ ਮੋਹਰਾ ਨਸਲ ਦੀ ਆ।
ਦੁੱਧ ਜਿੱਦਣ ਭਾਈ ਚੱਲ ਗਈ ਮੈਲੇ ਦੁੱਧ 14 ਕਿਲੋ ਦੁੱਧ ਚ ਵਧੂਗੀ।
ਅੱਛਾ ਜੀ।
ਹਾਂ, ਇਹ ਬੂਰੀ ਆ ਗਈ ਜੇ।
ਠੀਕ ਹੈ ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ ਪੂਰੀ? ਅੱਛਾ ਜੀ।
ਇਹਨੂੰ ਭਾਈ 15 ਤੋਂ 20 ਦਿਨ ਟੀਕਾ ਭਰਾਈ ਨੂੰ ਹੋ ਗਏ ਜੇ।
ਅੱਛਾ ਜੀ।
ਆਪਾਂ ਜਿਹੜੀਆਂ ਦੇ ਕਈ ਬੰਦੇ ਕਹਿੰਦੇ ਭੁਲੇਖੇ 'ਚ ਭਾਜੀ 40 ਦਿਨ ਹੋ ਗਏ ਜੇ ਕਿ 35 ਦਿਨ ਹੋ ਗਏ ਜੇ।
ਅੱਛਾ ਜੀ। ਹਾਂਜੀ।
15 ਤੋਂ 20 ਦਿਨ ਟੀਕਾ ਭਰਾਈ ਨੂੰ ਹੋਏ ਜੇ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਿਹੜੇ ਵੀਰ ਕੋਲ ਲਈ ਨਾ ਦੱਸਾਂ ਕਿਉਂ, ਅਗਲੇ ਮੁੜ ਕੇ ਭਾਈ ਟੀਚਰਾਂ ਕਰਦੇ ਆ, ਆਂਦੇ ਅਸੀਂ ਇਹਨੂੰ 15 ਦਿਨ ਕਹੀ ਇਹ ਜਾ ਕੇ ਡੇਢ ਮਹੀਨਾ ਕਹਿਣ ਡਿਆ ਵਾ।
ਅੱਛਾ ਜੀ। ਹਾਂਜੀ।
ਕੀ ਕੀ ਪਤਾ ਸਾਡੇ ਕੋਲ ਨਹੀਂ ਮਾਲ ਮੁੜ ਕੇ ਲੈਣਾ ਹੁੰਦਾ ਭਾਜੀ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਉਹਦੇ ਜੇ ਸਾਨੂੰ ਝੂਠ ਮਾਰਦਾ ਤਾਂ ਸਾਡੇ ਡੰਗਰ ਖੜ ਕੇ ਤੇ ਕੀ ਪਤਾ ਕਿੰਨਾ ਝੂਠ ਮਾਰਦਾ ਏ।
ਕਿੰਨਾ ਕੁ ਝੂਠ ਮਾਰਦਾ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਇਹਨੂੰ 15 ਤੋਂ 20 ਦਿਨ ਬਣੀ ਹੋਏ ਜੀ।
ਅੱਛਾ ਜੀ।
ਦੁੱਧ ਤੇਰੇ ਕੋਲ ਲੀਟਰ ਵਾਲਾ ਆਪਾਂ 6 ਕਿਲੋ ਹੋਊਗਾ ਜੀ, ਪਰ ਉਹ 7 ਕਿਲੋ ਆਪਾਂ 6 ਕਿਲੋ ਕਰਕੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਆ।
ਦੋਵੇਂ ਟਾਈਮ ਸਾਡੇ ਕੋਲ ਪਹਾੜੇ ਦੀ ਮਿਲਦੀ ਏ, ਕਿਸੇ ਦੇ ਘਰ ਜਾ ਕੇ ਵੀਰ ਜੀ ਟੀਕਾ ਲਵਾਦੀ ਏ।
ਅੱਛਾ ਜੀ। ਠੀਕ ਹੈ ਜੀ।
ਸਿੱਧੀ ਗੱਲ ਆਪਾਂ ਗੱਲ ਦੱਸੀ ਚੰਗੀ ਨਹੀਂ ਆ, ਮੁੜ ਕੇ ਜਿਹੜੀ ਓਲਾ ਛੱਪਾ ਰੱਖਣਾ ਭਾਜੀ ਮਾੜਾ ਗੱਲ ਆ।
ਨਹੀਂ ਨਹੀਂ, ਮਾੜੀ ਗੱਲ ਆ। ਲਓ ਜੀ, ਕਰ ਸਕਦੇ ਤੁਸੀਂ ਚੈੱਕ ਫੇਸ ਕੁਆਲਿਟੀ, ਸਿੰਘ ਸੁੰਗ ਜਿਹੜਾ ਬਹੁਤ ਹੀ ਚੰਗਾ ਵਾ, ਨੀਲੀ ਬੂਰੀ ਦੇ ਵਿੱਚ ਆਉਂਦੀ ਆ।
ਚੈੱਕ ਕਰਾਂਗੇ ਝੋਟੀ ਸੋਹਣੀ ਵੇਖੋ ਪੂਰੀ।
ਬਾਕੀ ਹੈ ਵੀ ਤਿਲਾਂ ਵਾਲੀ ਤੇ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ, ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਕੱਲਾ ਕੱਲਾ।
ਇਹ ਨਹੀਂ ਕੋਈ ਲੱਤਾਂ ਮਾਰਨੀ ਵੇਖੋ, ਏਦਾਂ ਹੀ ਭਾਵੇਂ ਉਹ ਏਦਾਂ ਹੀ ਬਹਿ ਜਾਓ, ਏਦਾਂ ਹੀ ਡਰਦੀ ਤੁਹਾਡੇ ਕੈਮਰੇ ਤੋਂ ਕੈਮਰੇ ਤੋਂ ਡਰਦੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਲੋ ਲੋ ਓਹੋ ਬਣਾ ਓ ਤੋੜਦਾ ਏ ਬੰਦ ਗਏ ਫੜ
ਬੰਦ। ਨਹੀਂ ਨਹੀਂ, ਕੋਈ ਨਹੀਂ, ਬੰਦ ਹੋ, ਬੰਦ ਹੋ।
ਮਾਰਦੇ ਵੀਰੇ।
ਡਰਦੀ ਯਾਰ ਬੜੀ ਕੈਮਰੇ ਤੋਂ ਡਰੀ ਜਾਂਦੀ।
ਕੋਈ ਨਹੀਂ, ਕੋਈ ਨਹੀਂ,
ਲਓ ਜੀ, ਦੁੱਧ ਜਿਹੜਾ ਇਹਦੇ ਕੋਲ ਇਸ ਤਰ੍ਹਾਂ ਜਿਹੜਾ 6 ਲੀਟਰ ਜਿਹੜਾ ਬਿਲਕੁਲ ਗਰੰਟੀ ਵਾਲਾ ਵਾ।
ਏਦਾਂ ਹੀ ਵੀਰ ਜੀ ਮਿਲਦੀ, ਏਦਾਂ ਹੀ ਲਓ ਲਓ, ਏਦਾਂ ਹੀ ਤੁਹਾਡੇ ਕੋਲ ਡਰੀ ਜਾਂਦੀ ਥੋੜੀ ਕੈਮਰੇ ਤੋਂ।
ਠੀਕ ਹੈ, ਠੀਕ ਹੈ। ਚਲ ਕੋਈ ਗੱਲ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ।
ਇਹਦਾ ਮੁੱਲ ਬਾਈ ਜੀ?
ਇਹ ਭਾਈ 60,000 ਦੀ ਹਾਂ ਨਾ ਦਵਾਂਗੇ, ਸਿਰਫ 1000 ਰੁਪਇਆ ਛੋੜ ਦਵਾਂਗੇ, 59,000 ਦੀ ਭਾਜੀ ਹਾਂ ਨਾ ਦੇਣੀ ਹੈ।
ਅੱਛਾ ਜੀ। ਠੀਕ ਹੈ। ਲਓ ਜੀ, ਨੀਲੀ ਤੇ ਬੂਰੀ।
ਮੇਰੇ ਘਰ ਭਾਈ ਕੋਈ 2 ਡੰਗ ਚ ਹੋਵੇ, ਕੋਈ 3 ਡੰਗ ਚ ਹੋਵੇ, ਦੁੱਧ 6 ਕਿਲੋ ਹੋਊਗਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 6 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਆ, ਪਹਿਲਾ ਸੂਆ ਸੂਈ ਕਰਮ ਵਾਲੀ।
ਹਾਂ, ਪਹਿਲਾ ਸੂਆ ਕੱਟੀ ਜੇ।
ਕਿੰਨੇ ਦੀ ਆ?
ਹਜ਼ਾਰ ਘੱਟ 60 ਦੀ।
59,000 ਦੀ।
ਦੋ ਦੋ।
59,000 ਦੀ।
58 ਦੀ ਦਈਏ ਨਾ।
55 ਦੀ ਦੇ ਦੀ, ਚਲੋ।
ਠੀਕ ਆ, ਲਓ ਜੀ, 58,000 ਦੀ ਜੇ, ਬਿਲਕੁਲ ਹੀ ਨਾਰਮਲ ਰੇਟ ਆ।
ਭਾਈ ਝੋਟੀ ਬੂਰੀ ਤਿਲਾਂ ਵਾਲੀ।
ਬਿਲਕੁਲ ਬਿਲਕੁਲ ਜੀ, ਸਫਾਈਆਂ ਪੂਰੀਆਂ।
ਕੋਈ 55 56 ਵਾਲਾ ਭਾਈ ਮੁੜ ਕੇ ਕੋਈ ਮੇਰਾ ਭਰਾ ਵੀਡੀਓ ਸੁਣ ਡਿਆ, 55 56 ਵਾਲਾ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਫੋਨ ਕਰੇ ਨਾ ਭਾਵੇਂ ਦਾ ਵੀ।
ਹਾਂਜੀ। ਅੱਛਾ ਜੀ।
ਹਾਂ, ਦੱਸੀ ਗੱਲ ਚੰਗੀ ਹੁੰਦੀ ਆ।
ਬਿਲਕੁਲ ਬਿਲਕੁਲ। ਬਈ ਆਹ ਤੀਜੇ ਨੰਬਰ ਤੇ।
ਇਹ ਭਾਈ 15 20 ਤੋਂ 25 ਦਿਨ ਖੜੂਗੀ।
ਅੱਛਾ ਜੀ।
ਆ ਝੋਟੀ ਕਿਤੇ ਭਾਈ ਸਿਰਾ ਹੀ ਇਹਦੇ।
ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 20 ਦਿਨ ਲੈ ਜੂਗੀ।
ਸ਼ਹਿਦ ਆਉਂਦਿਆ ਥਾਂ ਚੀਪਾ ਸ਼ਹਿਦ ਆਉਂਦਿਆ ਜੀ।
ਅੱਛਾ ਜੀ।
ਇਹਦੀ ਭਾਈ ਪਿੱਛੇ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ।
ਐ ਸ਼ਹਿਦ ਆਉਂਦਿਆ ਟਿੱਪਾਂ 'ਚ, ਮੇਰੀ ਗੱਡੀ ਚੋਂ ਲਾਹ ਕੇ ਟਿੱਪ ਲੈ, ਮੇਰੇ ਘਰ ਆਣ ਕੇ ਗੱਡੀ ਲੈ ਕੇ ਆ ਜੂਗਾ।
ਅੱਛਾ ਜੀ।
ਥਣਾਂ 'ਚ ਫਾਲਟ ਹੋਵੇ, ਆਪਾਂ ਗੱਡੀ ਦਾ ਕਿਰਾਇਆ ਭਾਵੇਂ 5 ਹੋਵੇ 4 ਹੋਵੇ ਦੇਵਾਂਗੇ।
ਠੀਕ ਹੈ, ਠੀਕ ਹੈ। ਸੂਆ?
ਸੂਆ ਦੂਜਾ ਸੂਣਾ ਜੀ ਹੁਣ।
ਠੀਕ ਹੈ, ਲਓ ਜੀ, ਸੂਆ ਦੂਸਰਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਸਿੰਗਲ ਹੱਡੀ ਕਰਮ ਵਾਲੀ।
ਖੋਲੋ। ਆਹ ਲੈ ਆ ਇਹਨੂੰ।
ਕਰੋ ਜੀ ਚੈੱਕ, ਇਹ ਵੀ ਜੈਡ ਬਲੈਕ ਆ ਗਈ ਯਾਰ, ਬਹੁਤ ਹੀ ਤਗੜਾ ਕੱਦ ਕਾਠ ਤੇ ਥਣ ਤੋਂ ਜਿਹੜਾ ਬਹੁਤ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਪਿਆ ਵਾ।
ਇਹਦੀ ਭਾਈ ਜੇ ਮੈਂ ਸਿਫਤ ਕਰਾਂ ਨਾ, ਕਿਸੇ ਨੇ ਨਾ ਤੂੰ ਗਲਤ ਸਿਫਤ ਕਰਦਾ ਹੈ।
ਹਾਂਜੀ। ਅੱਛਾ ਜੀ।
ਇਹਨੇ ਦੁੱਧ 10 11 ਕਿਲੋ ਕੰਡੇ ਵਾਲਾ ਚਵਾਇਆ ਨੇ, 10 ਕਿਲੋ ਕੰਡੇ ਵਾਲਾ, ਲੀਟਰ ਵਾਲਾ।
ਅੱਛਾ ਜੀ।
ਤੇ ਇਹਦੇ ਕੰਨ ਕੋਲ ਸ਼ਹਿਦ ਆਉਂਦਾ ਟਿੱਪਾਂ 'ਚ, ਇੰਨੀ ਮਜ਼ਾ ਕਿਤੇ ਆਉਣਾ ਤੇ ਗਾਂਹ ਦੀ ਗੱਲ ਕਰਨੀ ਹੈ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਜਿਹੜਾ ਦੁੱਧ ਜਿਹੜਾ।
ਮੈਂ ਇਹ ਵੀ ਇਹਦੀ ਗਰੰਟੀ ਦੇਣਾ ਵਾ, ਗੱਡੀ ਲੈ ਕੇ ਕੋਈ ਮੇਰਾ ਵੀਰ ਆ ਜੇ, ਥਣਾਂ 'ਚ ਫਾਲਟ ਹੋਵੇ, ਕੋਈ ਨੁਕਸ ਹੋਵੇ, ਗੱਡੀ ਦਾ ਕਿਰਾਇਆ ਮੈਂ ਦਊਂਗਾ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਜੇ ਕਿਸੇ ਦੇ ਘਰ ਇਹ ਵੀ ਮੇਰੀ ਗੱਲ ਸੁਣੋ, ਜੇ ਕਿਸੇ ਦੇ ਘਰ ਜਾ ਕੇ ਸੁੱਕੀ ਤੂੜੀ ਨਾ ਖਾਵੇ ਤਾਂ ਵੀ ਮੇਰੀ ਗਰੰਟੀ, ਤੇ ਵੰਡ ਭਾਵੇਂ ਨਾ ਹੀ ਖਾਵੇ।
ਹਾਂਜੀ। ਅੱਛਾ ਜੀ।
ਇੱਥੋਂ ਤੱਕ ਮੇਰੀਆਂ ਗਰੰਟੀਆਂ ਜੀ ਫੁੱਲ, ਸੁੱਕੀ ਤੂੜੀ ਤੱਕ।
ਲਓ ਜੀ, ਚਾਰੇ ਤੱਕ ਬਾਈ ਦੀਆਂ ਗਰੰਟੀਆਂ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਜ਼ਿਆਦਾ ਆ ਜੇ ਹਵਾਨੇ ਦੇ।
ਆਹ ਵੇਖੋ ਮਗਰ ਬਾਹਰ ਲਿਆਓ। ਹਾਂ
ਫੋਨ ਤੱਕ ਤੱਕ ਹਵਾਨਾ ਜਿਹੜਾ ਸਾਰਾ ਕਵਰ ਕਰੂਗੀ ਕਰਮ ਵਾਲੀ ਤੇ 10 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ।
ਹਾਂ, ਇਹ ਨਹੀਂ ਮੈਂ ਹਰਿਆ ਪਾਵੇ, ਕੋਈ ਜਾ ਕੇ ਵੰਡ ਪਾਵੇ, ਸੁੱਕੀ ਤੂੜੀ ਪਾ ਦੇ, ਮੇਰੀ ਮਹੀਂ ਨਾ ਖਾਵੇ ਤੇ ਮੈਂ ਤਾਂ ਵੀ ਗਰੰਟੀ ਮੇਰੀ ਫੁੱਲ।
ਅੱਛਾ ਜੀ। ਠੀਕ ਆ, ਤੇ ਬਾਈ ਇਹਦਾ ਮੁੱਲ ਫਿਰ?
ਇਹ ਭਾਈ ਦੇਣੀ ਆਪਾਂ ਤਿਆਰ ਹੋ ਜੇ ਮਹੀਂ, ਜਿੱਦਾਂ ਗਾਂ ਮੰਨ ਲਓ ਦੀਵਾਲੀ ਦੂਲੀ ਆਉਣ ਡਈ ਆ, ਫਿਰ ਤਾਂ ਭਾਵੇਂ 85 ਦੀ ਭਾਵੇਂ 90 ਦੀ ਵੇਚ ਦਈਏ।
ਹਾਂਜੀ।
ਹੁਣ ਆਪਾਂ ਹਾਂ ਨਾ 65,000 ਦੀ ਦੇਣੀ ਭਾਈ।
ਅੱਛਾ ਜੀ। 65 ਦੀ।
ਹਾਂ,
ਕੋਈ ਮਾਨਤਾਨ?
ਮਾਨਤਾਨ ਤੁਹਾਡਾ ਜੱਗੇ ਵੀ 2000 ਹੋਣਾ, 63,000 ਦੀ ਹਾਂ ਨਾ ਦੇਣੀ ਏ।
ਠੀਕ ਹੈ, ਲਓ ਜੀ, 63,000 ਦੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਪਤਲੀ ਚਮੜੀ ਵੇਖੋ, ਕੁੜੀਆਂ ਬਹਾਨੇ ਉੱਤੇ ਨਾੜਾ ਵੇਖੋ ਪੱਲੇ ਦੇ, ਵੇਖੋ ਮਗਰ ਵੇਖੋ
ਚੰਮ ਚੁੰਮ ਤੇ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ ਤੇ ਚੱਡਾ ਫੇਰ ਚੈੱਕ ਕਰ ਸਕਦੇ ਤੁਸੀਂ ਤੇ ਥਾਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਇਹ ਵਾਲੇ ਥਾਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ।
ਥਾਣ ਵੇਖੋ ਕੀ ਲੱਗਾ ਜੇ, ਸਾਰੀ ਝੋਟੀ ਸੋਹਣੀ ਸਾਫ ਸੁਥਰੀ ਝੋਟੀ ਜਿੰਨੀ ਵੀ ਹੈ।
ਠੀਕ ਹੈ ਜੀ।
ਹਾਂ, ਡੰਗਰ ਵੀਰ ਜੀ ਆਪਣੇ ਕੋਈ ਵੀ ਸਾਰਾ ਸਰੀਰ ਸਾਰਾ ਨਵਾਂ ਹੁੰਦਾ ਕਿਉਂ ਆ ਵੀਰ ਜੀ, ਸਿਆਲ ਆਉਣੇ ਡੰਗਰ ਨਵਾਂ ਹੀ ਵਿਕਣਾ ਵਾ।
ਲਓ ਬਾਈ ਜੀ, ਬਾਕੀ ਪਸ਼ੂ ਜਿਹੜੇ ਬਾਈ ਦੇ ਕੋਲ ਚੰਗੇ ਆ। ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਬਣੋ ਯਾਰ।
ਲਓ ਬਾਈ ਜੀ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।